ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ ਨਾਵਲ-ਨਿਰਮਲਾ, ਭਾਗ 20ਵਾਂ। ਚਿੰਤਾ 'ਚ ਨੀਂਦ ਕਿੱਥੇ ਆਉਂਦੀ ਏ? ਨਿਰਮਲਾ ਮੰਜੀ 'ਤੇ ਪਾਸੇ ਬਦਲ ਰਹੀ ਸੀ। ਕਿੰਨਾ ਚਾਹੁੰਦੀ ਸੀ ਕਿ ਨੀਂਦ ਆ ਜਾਵੇ, ਪਰ ਨੀਂਦ ਦੇ ਨਾ ਆਉਣ ਦੀ ਸਹੁੰ ਖਾ ਲਈ ਸੀ। ਦੀਵਾ ਬੁਝ ਗਿਆ ਸੀ। ਖਿੜਕੀ ਦੇ ਦਰਵਾਜ਼ੇ ਖੋਲ੍ਹ ਦਿੱਤੇ ਸਨ। ਟਿਕ-ਟਿਕ ਕਰਨ ਵਾਲੀ ਘੜੀ ਵੀ ਦੂਜੇ ਕਮਰੇ 'ਚ ਰੱਖ ਆਈ ਸੀ, ਪਰ ਨੀਂਦ ਦਾ ਨਾਂ ਨਹੀਂ ਸੀ। ਜਿੰਨੀਆਂ ਗੱਲਾਂ ਸੋਚਣੀਆਂ ਸਨ, ਹੁਣ ਸੋਚ ਚੁੱਕੀ ਸੀ। ਚਿੰਤਾਵਾਂ ਦਾ ਵੀ ਅੰਤ ਹੋ ਗਿਆ ਸੀ, ਪਰ ਪਲਕਾਂ ਨੀਂਦ ਨੇ ਨਾ ਦੱਬੀਆਂ। ਤੇ ਉਹਨੇ ਫੇਰ ਲੈਂਪ ਬਾਲਿਆ ਤੇ ਇੱਕ ਪੁਸਤਕ ਪੜ੍ਹਨ ਲੱਗੀ। ਦੋ ਚਾਰ ਹੀ ਵਰਕੇ ਪੜ੍ਹੇ ਹੋਣਗੇ ਕਿ ਨੀਂਦ ਆ ਗਈ। ਕਿਤਾਬ ਖੁੱਲ੍ਹੀ ਰਹਿ ਗਈ। ਅਚਾਨਕ ਜੀਆ ਰਾਮ ਨੇ ਕਮਰੇ ਵਿੱਚ ਪੈਰ ਰੱਖਿਆ। ਉਹਦੇ ਪੈਰ ਥਰ-ਥਰ ਕੰਬ ਰਹੇ ਸਨ। ਉਹਨੇ ਕਮਰੇ 'ਚ ਉੱਪਰ ਹੇਠਾਂ ਦੇਖਿਆ। ਨਿਰਮਲਾ ਸੁੱਤੀ ਪਈ ਸੀ। ਉਹਦੇ ਸਰ੍ਹਾਣੇ ਤਾਕੀ ਛੋਟੀ ਜਿਹੀ ਪਿੱਤਲ ਦੀ ਸੰਦੂਖੜੀ ਰੱਖੀ ਹੋਈ ਸੀ। ਜੀਆ ਰਾਮ ਹੌਲੀ ਦੇਣੇ ਅੱਗੇ ਆਇਆ। ਹੌਲੀ-ਹੌਲੀ, ਹੌਲੀ ਦੇਣੇ ਸੰਦੂਖੜੀ ਲਾਹੀ ਤੇ ਬੜੀ ਤੇਜ਼ੀ ਨਾਲ ਕਮਰੇ 'ਚੋਂ ਬਾਹਰ ਨਿਕਲਿਆ। ਉਸੇ ਵੇਲੇ ਨਿਰਮਲਾ ਦੀ ਅੱਖ ਖੁੱਲ੍ਹ ਗਈ। ਹੈਰਾਨ ਹੋ ਕੇ ਉੱਠ ਖੜ੍ਹੀ ਹੋਈ। ਦਰਵਾਜ਼ੇ 'ਤੇ ਆ ਕੇ ਦੇਖਿਆ, ਕਾਲਜਾ ਫੜਿਆ ਗਿਆ। ਕੀ ਉਹ ਜੀਆ ਰਾਮ ਏ? ਮੇਰੇ ਕਮਰੇ 'ਚ ਕੀ ਕਰਨ ਆਇਆ ਸੀ? ਕਿਤੇ ਮੈਨੂੰ ਭੁਲੇਖਾ ਤਾਂ ਨਹੀਂ ਲੱਗਿਆ? ਸ਼ਾਇਦ ਦੀਦੀ ਜੀ ਦੇ ਕਮਰੇ 'ਚ ਆਇਆ ਹੋਵੇ। ਇੱਥੇ ਉਹਦਾ ਕੀ ਕੰਮ ਸੀ? ਸ਼ਾਇਦ ਮੈਨੂੰ ਕੁਝ ਕਹਿਣ ਆਇਆ ਹੋਵੇ। ਪਰ ਇਸ ਵੇਲੇ ਕੀ ਕਹਿਣ ਆਇਆ ਹੋਵੇਗਾ? ਉਹਦੀ ਨੀਅਤ ਕੀ ਏ? ਉਹਦਾ ਦਿਲ ਕੰਬ ਉੱਠਿਆ। ਮੁਨਸ਼ੀ ਜੀ ਉੱਤੇ ਛੱਤ 'ਤੇ ਸੌਂ ਰਹੇ ਸਨ। ਬਨੇਰਾ ਨਾ ਹੋਣ ਕਰਕੇ ਨਿਰਮਲਾ ਉੱਪਰ ਨਹੀਂ ਸੌਂ ਸਕਦੀ ਸੀ। ਉਹਨੇ ਸੋਚਿਆ ਕਿ ਜਾ ਕੇ ਉਹਨਾਂ ਨੂੰ ਜਗਾਵਾਂ, ਪਰ ਜਾਣ ਦੀ ਹਿੰਮਤ ਨਹੀਂ ਹੋਈ। ਸ਼ੱਕੀ ਆਦਮੀ ਨੇ, ਪਤਾ ਨਹੀਂ ਕੀ ਸਮਝ ਲੈਣ ਤੇ ਕੀ ਕਰਨ ਤੇ ਉਤਾਰੂ ਹੋ ਜਾਣ। ਉਹ ਆ ਕੇ ਫੇਰ ਪੁਸਤਕ ਪੜ੍ਹਨ ਲੱਗੀ। ਸਵੇਰੇ ਪੁੱਛਣ 'ਤੇ ਆਪ ਹੀ ਪਤਾ ਲੱਗ ਜਾਵੇਗਾ। ਪਤਾ ਨਹੀਂ ਮੈਨੂੰ ਹੀ ਧੋਖਾ ਹੋਇਆ ਹੋਵੇਗਾ। ਨੀਂਦ ਵਿੱਚ ਕਦੇ-ਕਦੇ ਧੋਖਾ ਹੋ ਜਾਂਦਾ ਹੈ। ਪਰ ਸਵੇਰੇ ਪੁੱਛਣ ਦਾ ਨਿਸ਼ਚੇ ਕਰਕੇ ਵੀ ਉਹਨੂੰ ਨੀਂਦ ਨਹੀਂ ਆਈ। ਸਵੇਰੇ ਉਹ ਖਾਣ-ਪੀਣ ਦਾ ਸਮਾਨ ਲੈ ਕੇ ਆਪ ਜੀਆ ਰਾਮ ਦੇ ਕੋਲ ਗਈ ਤਾਂ ਉਹ ਉਹਨੂੰ ਦੇਖ ਕੇ ਹੈਰਾਨ ਹੋ ਗਿਆ। ਰੋਜ਼ ਤਾਂ ਭੁੰਗੀ ਆਉਂਦੀ ਸੀ, ਅੱਜ ਇਹ ਕਿਉਂ ਆ ਰਹੀ ਹੈ? ਨਿਰਮਲਾ ਦੇ ਵੱਲ ਦੇਖਣ ਦੀ ਉਸ ਵਿੱਚ ਹਿੰਮਤ ਨਹੀਂ ਸੀ। ਨਿਰਮਲਾ ਨੇ ਉਹਦੇ ਵੱਲ ਵਿਸ਼ਵਾਸਪੂਰਨ ਨਜ਼ਰਾਂ ਨਾਲ ਦੇਖ ਕੇ ਪੁੱਛਿਆ, "ਰਾਤ ਨੂੰ ਤੂੰ ਮੇਰੇ ਕਮਰੇ ਵਿੱਚ ਗਿਆ ਸੀ?" ਜੀਆ ਰਾਮ ਨੇ ਹੈਰਾਨੀ ਦਿਖਾ ਕੇ ਕਿਹਾ, "ਮੈਂ? ਭਲਾ ਮੈਂ ਰਾਤ ਨੂੰ ਕੀ ਕਰਨ ਜਾਣਾ ਸੀ? ਕੀ ਹੋ ਗਿਆ ਸੀ?" ਨਿਰਮਲਾ ਨੇ ਇਸ ਭਾਵ ਨਾਲ ਕਿਹਾ, ਜਿਵੇਂ ਉਹਨੂੰ ਉਹਦੀ ਗੱਲ ਦਾ ਪੂਰਾ ਵਿਸ਼ਵਾਸ ਹੋ ਗਿਆ ਹੋਵੇ, "ਹਾਂ, ਮੈਨੂੰ ਇਸ ਤਰ੍ਹਾਂ ਲੱਗਿਆ ਸੀ ਕਿ ਕੋਈ ਮੇਰੇ ਕਮਰੇ 'ਚੋਂ ਨਿਕਲਿਆ ਏ। ਮੈਂ ਉਹਦਾ ਮੂੰਹ ਤਾਂ ਨਹੀਂ ਦੇਖਿਆ, ਪਰ ਉਹਦੀ ਪਿੱਠ ਦੇਖ ਕੇ ਅੰਦਾਜ਼ਾ ਲਾਇਆ ਕਿ ਸ਼ਾਇਦ ਤੂੰ ਕਿਸੇ ਕੰਮ ਤੋਂ ਆਇਆ ਏਂ। ਇਸ ਦਾ ਪਤਾ ਕਿਸ ਤਰ੍ਹਾਂ ਚੱਲੇ ਕਿ ਕੌਣ ਸੀ? ਕੋਈ ਸੀ ਤਾਂ ਜ਼ਰੂਰ, ਇਸ ਵਿੱਚ ਕੋਈ ਸ਼ੱਕ ਨਹੀਂ।"
ਜੀਆ ਰਾਮ ਆਪਣੇ ਆਪ ਨੂੰ ਨਿਰਦੋਸ਼ ਸਿੱਧ ਕਰਨ ਦੀ ਕੋਸ਼ਿਸ਼ ਕਰਕੇ ਕਹਿਣ ਲੱਗਿਆ, "ਮੈਂ ਤਾਂ ਰਾਤ ਨੂੰ ਥੀਏਟਰ ਦੇਖਣ ਚਲਿਆ ਗਿਆ ਸੀ। ਉੱਥੋਂ ਵਾਪਸ ਆਇਆ ਤਾਂ ਇੱਕ ਦੋਸਤ ਦੇ ਘਰ ਲੇਟ ਗਿਆ। ਥੋੜ੍ਹੀ ਦੇਰ ਹੋਈ ਵਾਪਸ ਆਇਆ ਹਾਂ। ਮੇਰੇ ਨਾਲ ਹੋਰ ਵੀ ਦੋਸਤ ਸਨ, ਜਿਸ ਨੂੰ ਚਾਹੋ ਪੁੱਛ ਲਵੋ। ਹਾਂ ਭਾਈ, ਮੈਂ ਬਹੁਤ ਡਰਦਾ ਹਾਂ, ਇਸ ਤਰ੍ਹਾਂ ਨਾ ਹੋਵੇ ਕੋਈ ਚੀਜ਼ ਗਾਇਬ ਹੀ ਹੋ ਗਈ ਹੋਵੇ ਤਾਂ ਮੇਰਾ ਨਾਂ ਨਾ ਲੱਗੇ। ਚੋਰ ਨੂੰ ਤਾਂ ਕੋਈ ਫੜ ਨਹੀਂ ਸਕਦਾ, ਮੇਰੇ ਮੱਥੇ ਪਵੇਗੀ। ਬਾਬੂ ਜੀ ਨੂੰ ਤਾਂ ਤੁਸੀਂ ਜਾਣਦੇ ਹੋ, ਮੈਨੂੰ ਮਾਰਨ ਨੂੰ ਪੈਣਗੇ।" ਨਿਰਮਲਾ: "ਤੇਰਾ ਨਾਂ ਕਿਉਂ ਲੱਗੇਗਾ? ਜੇਕਰ ਤੂੰ ਵੀ ਹੁੰਦਾ ਤਾਂ ਵੀ ਤੇਰੇ 'ਤੇ ਕੋਈ ਚੋਰੀ ਦਾ ਇਲਜ਼ਾਮ ਨਹੀਂ ਲਾ ਸਕਦਾ। ਦੂਜੇ ਦੀ ਚੀਜ਼ ਦੀ ਚੋਰੀ ਕੀਤੀ ਜਾਂਦੀ ਹੈ, ਆਪਣੀ ਚੀਜ਼ ਦੀ ਚੋਰੀ ਕੋਈ ਨਹੀਂ ਕਰਦਾ।" ਹੁਣ ਤੱਕ ਨਿਰਮਲਾ ਦੀਆਂ ਨਜ਼ਰਾਂ ਆਪਣੀ ਸੰਦੂਕੜੀ 'ਤੇ ਨਹੀਂ ਪਈਆਂ ਸਨ। ਉਹ ਭੋਜਨ ਬਣਾਉਣ ਲੱਗੀ। ਜਦੋਂ ਵਕੀਲ ਸਾਹਿਬ ਕਚਹਿਰੀ ਚਲੇ ਗਏ ਤਾਂ ਉਹ ਸੁਧਾ ਨੂੰ ਮਿਲਣ ਚਲੀ ਗਈ। ਇੱਧਰ ਕਈ ਦਿਨਾਂ ਤੋਂ ਮੁਲਾਕਾਤ ਨਹੀਂ ਹੋਈ ਸੀ। ਫਿਰ ਰਾਤ ਵਾਲੀ ਘਟਨਾ 'ਤੇ ਵਿਚਾਰ ਚਰਚਾ ਵੀ ਕਰਨਾ ਸੀ। ਭੁੰਗੀ ਨੂੰ ਕਿਹਾ, "ਕਮਰੇ 'ਚ ਗਹਿਣਿਆਂ ਦਾ ਬਕਸਾ ਚੁੱਕ ਕੇ ਲਿਆ।" ਭੁੰਗੀ ਨੇ ਵਾਪਸ ਆ ਕੇ ਕਿਹਾ, "ਉੱਥੇ ਤਾਂ ਕੋਈ ਸੰਦੂਕੜੀ ਨਹੀਂ ਹੈ। ਕਿੱਥੇ ਰੱਖੀ ਸੀ?" ਨਿਰਮਲਾ ਨੇ ਖਿਝ ਕੇ ਕਿਹਾ, "ਇੱਕ ਵਾਰ ਤਾਂ ਤੇਰੇ ਕੋਲੋਂ ਕੋਈ ਕੰਮ ਨਹੀਂ ਹੁੰਦਾ। ਉੱਥੋਂ ਹੋਰ ਜਾਵੇਗੀ ਵੀ ਕਿੱਥੇ? ਅਲਮਾਰੀ ਵਿੱਚ ਦੇਖਿਆ ਸੀ?" ਭੁੰਗੀ: "ਨਹੀਂ ਬਹੂ ਜੀ, ਅਲਮਾਰੀ ਵਿੱਚ ਤਾਂ ਨਹੀਂ ਦੇਖਿਆ, ਝੂਠ ਕਿਉਂ ਬੋਲਾਂ?" ਨਿਰਮਲਾ ਹੱਸ ਪਈ, ਬੋਲੀ, "ਜਾ ਦੇਖ, ਜਲਦੀ ਆ।" ਇੱਕ ਪਲ 'ਚ ਭੁੰਗੀ ਫਿਰ ਖਾਲੀ ਹੱਥ ਵਾਪਸ ਆ ਗਈ, ਕਹਿੰਦੀ, "ਅਲਮਾਰੀ ਵਿੱਚ ਵੀ ਤਾਂ ਨਹੀਂ ਹੈ। ਹੁਣ ਜਿੱਥੇ ਦੱਸੋ ਉੱਥੇ ਦੇਖਾਂ।" ਨਿਰਮਲਾ ਖਿਝ ਕੇ ਕਹਿੰਦੀ ਹੋਈ ਉੱਠ ਖੜ੍ਹੀ ਹੋਈ, "ਮੈਨੂੰ ਤਾਂ ਭਗਵਾਨ ਨੇ ਅੱਖਾਂ ਹੀ ਪਤਾ ਨਹੀਂ ਕਿਸ ਲਈ ਦਿੱਤੀਆਂ ਨੇ। ਦੇਖ, ਉਸੇ ਕਮਰੇ ਵਿੱਚ ਲਿਆਂਦੀ ਹਾਂ ਕਿ ਨਹੀਂ?" ਭੁੰਗੀ ਵੀ ਪਿੱਛੇ-ਪਿੱਛੇ ਕਮਰੇ 'ਚ ਚਲੀ ਗਈ। ਨਿਰਮਲਾ ਨੇ ਤਾਕੀ 'ਤੇ ਨਿਗਾਹ ਮਾਰੀ, ਅਲਮਾਰੀ ਖੋਲ੍ਹ ਕੇ ਦੇਖੀ, ਮੰਜੀ ਦੇ ਹੇਠਾਂ ਨਿਗਾਹ ਮਾਰ ਕੇ ਦੇਖਿਆ, ਫਿਰ ਕੱਪੜਿਆਂ ਦਾ ਵੱਡਾ ਸੰਦੂਕ ਖੋਲ੍ਹ ਕੇ ਦੇਖਿਆ। ਬਕਸਾ ਕਿਤੇ ਵੀ ਨਹੀਂ ਸੀ। ਹੈਰਾਨੀ ਹੋਈ, ਆਖਰ ਬਕਸਾ ਕਿੱਥੇ ਗਿਆ? ਅਚਾਨਕ ਰਾਤ ਦੀ ਘਟਨਾ ਬਿਜਲੀ ਦੇ ਵਾਂਗ ਉਹਦੀਆਂ ਅੱਖਾਂ ਦੇ ਸਾਹਮਣੇ ਚਮਕ ਉੱਠੀ। ਕਾਲਜਾ ਟੱਪਣ ਲੱਗ ਪਿਆ। ਹੁਣ ਤੱਕ ਤਾਂ ਨਿਸ਼ਚੇ ਹੋ ਕੇ ਲੱਭ ਰਹੀ ਸੀ, ਹੁਣ ਤਾਪ ਜਿਹਾ ਚੜ੍ਹ ਗਿਆ। ਬੜੇ ਧਿਆਨ ਨਾਲ ਸਾਰੇ ਪਾਸੇ ਲੱਭਣ ਲੱਗੀ, ਪਰ ਉਹ ਕਿਤੇ ਵੀ ਨਹੀਂ ਸੀ। ਜਿੱਥੇ ਲੱਭਣਾ ਚਾਹੀਦਾ ਸੀ, ਉੱਥੇ ਵੀ ਲੱਭਿਆ ਤੇ ਜਿੱਥੇ ਨਹੀਂ ਸੀ ਲੱਭਣਾ ਚਾਹੀਦਾ, ਉੱਥੇ ਵੀ ਜਾ ਲੱਭਿਆ। ਇੰਨਾ ਵੱਡਾ ਸੰਦੂਕ ਚਾਦਰ ਦੇ ਪਿੱਛੇ ਕਿਸ ਤਰ੍ਹਾਂ ਲੁਕ ਜਾਂਦਾ? ਪਰ ਚਾਦਰ ਵੀ ਝਾੜ ਕੇ ਦੇਖੀ। ਹਰੇਕ ਪਲ ਮੂੰਹ ਦੀ ਚਮਕ ਮਿਟਦੀ ਜਾਂਦੀ ਸੀ। ਜਾਨ ਮੁੱਠੀ ਵਿੱਚ ਆ ਗਈ। ਅਖੀਰ 'ਚ ਨਿਰਾਸ਼ ਹੋ ਕੇ ਉਹਨੇ ਛਾਤੀ 'ਤੇ ਇੱਕ ਮੁੱਕਾ ਮਾਰਿਆ ਤੇ ਰੋਣ ਲੱਗੀ। ਗਹਿਣੇ ਹੀ ਇਸਤਰੀ ਦੀ ਸੰਪਤੀ ਹੁੰਦੇ ਨੇ। ਪਤੀ ਦੀ ਹੋਰ ਕਿਸੇ ਚੀਜ਼ 'ਤੇ ਉਹਦਾ ਹੱਕ ਨਹੀਂ ਹੁੰਦਾ। ਇਹਨਾਂ ਦਾ ਉਸ 'ਚ ਬਲ ਤੇ ਗੌਰਵ ਹੁੰਦਾ ਹੈ। ਨਿਰਮਲਾ ਦੇ ਕੋਲ 5-6 ਹਜ਼ਾਰ ਦੇ ਗਹਿਣੇ ਸਨ। ਜਦ ਉਹਨਾਂ ਨੂੰ ਪਾ ਪਹਿਨ ਕੇ ਉਹ ਨਿਕਲਦੀ ਸੀ ਤਾਂ ਓਨੀ ਦੇਰ ਲਈ ਉਹਦਾ ਦਿਲ ਖੁਸ਼ੀ ਨਾਲ ਖਿੜਿਆ ਰਹਿੰਦਾ ਸੀ। ਇੱਕ-ਇੱਕ ਗਹਿਣਾ ਜਿਵੇਂ ਮੁਸ਼ਕਲ ਤੇ ਸੰਕਟ ਨੂੰ ਬਚਾਉਣ ਦੇ ਲਈ ਰੱਖਿਆ ਦਾ ਇੱਕ-ਇੱਕ ਸੋਮਾ ਸੀ। ਹੁਣ ਰਾਤ ਹੀ ਉਹਨੇ ਸੋਚਿਆ ਸੀ, ਜੀਆ ਰਾਮ ਦੀ ਗੋਲੀ ਬਣ ਕੇ ਉਹ ਨਹੀਂ ਰਹੇਗੀ।
ਈਸ਼ਵਰ ਨਾ ਕਰੇ ਕਿ ਕਿਸੇ ਦੇ ਸਾਹਮਣੇ ਹੱਥ ਅੱਡੇ। ਇਸ ਦੇ ਜ਼ੋਰ ਨਾਲ ਉਹ ਆਪਣੀ ਕਿਸ਼ਤੀ ਵੀ ਪਾਰ ਲਾ ਦੇਵੇਗੀ ਤੇ ਆਪਣੀ ਬੱਚੀ ਨੂੰ ਵੀ ਕਿਸੇ ਨਾ ਕਿਸੇ ਕਿਨਾਰੇ ਪਹੁੰਚਾ ਦੇਵੇਗੀ। ਉਹਨੂੰ ਕਿਹੜੀ ਗੱਲ ਦੀ ਚਿੰਤਾ ਏ? ਉਹਨਾਂ ਨੂੰ ਤਾਂ ਉਸ ਤੋਂ ਕੋਈ ਖੋਹ ਨਹੀਂ ਲਵੇਗਾ। ਅੱਜ ਇਹ ਮੇਰਾ ਸ਼ਿੰਗਾਰ ਏ, ਕੱਲ੍ਹ ਤੋਂ ਮੇਰਾ ਸਹਾਰਾ ਹੋ ਜਾਣਗੇ। ਇਸ ਵਿਚਾਰ ਨਾਲ ਉਹਦੇ ਦਿਲ ਨੂੰ ਬੜੀ ਤਸੱਲੀ ਮਿਲੀ ਸੀ। ਉਹ ਸੰਪਤੀ ਅੱਜ ਉਹਦੇ ਹੱਥ 'ਚੋਂ ਨਿਕਲ ਗਈ। ਹੁਣ ਉਹਦਾ ਕੋਈ ਸਹਾਰਾ ਨਹੀਂ ਸੀ। ਸੰਸਾਰ 'ਚ ਉਹਦਾ ਕੋਈ ਹੋਰ ਸਹਾਰਾ ਵੀ ਨਹੀਂ ਸੀ। ਉਹਦੀਆਂ ਆਸ਼ਾਵਾਂ ਦਾ ਆਧਾਰ ਜੜ੍ਹ ਤੋਂ ਵੱਢ ਹੋ ਗਿਆ ਸੀ। ਉਹ ਫੁੱਟ-ਫੁੱਟ ਕੇ ਰੋਣ ਲੱਗੀ, "ਈਸ਼ਵਰ, ਤੇਰੇ ਕੋਲੋਂ ਇੰਨਾ ਵੀ ਨਹੀਂ ਦੇਖਿਆ ਗਿਆ। ਮੈਨੂੰ ਦੁਖਾਰੀ ਨੂੰ ਤਾਂ ਤੂੰ ਉਂਝ ਹੀ ਅਪਾਹਜ ਬਣਾ ਦਿੱਤਾ ਸੀ, ਹੁਣ ਅੱਖਾਂ ਵੀ ਲੈ ਲਈਆਂ।" ਹੁਣ ਉਹ ਕਿਸ ਦੇ ਸਾਹਮਣੇ ਹੱਥ ਅੱਡੇਗੀ, ਕਿਸ ਦੇ ਦਰਵਾਜ਼ੇ 'ਤੇ ਭੀਖ ਮੰਗੇਗੀ? ਪਸੀਨੇ ਨਾਲ ਉਹਦਾ ਸਰੀਰ ਭਿੱਜ ਗਿਆ। ਰੋਂਦੀ-ਰੋਂਦੀ ਦੀਆਂ ਅੱਖਾਂ ਸੁੱਜ ਗਈਆਂ। ਨਿਰਮਲਾ ਸਿਰ ਹੇਠਾਂ ਕਰਕੇ ਰੋਈ ਜਾ ਰਹੀ ਸੀ। ਰੁਕਮਣੀ ਉਹਨੂੰ ਦਿਲਾਸੇ ਦੇ ਰਹੀ ਸੀ, ਪਰ ਉਹਦੇ ਹੰਝੂ ਨਹੀਂ ਰੁਕਦੇ ਸਨ। ਦੁੱਖ ਦੀ ਅੱਗ ਘੱਟ ਨਹੀਂ ਹੁੰਦੀ ਸੀ। 3 ਵਜੇ ਜੀਆ ਰਾਮ ਸਕੂਲ ਤੋਂ ਵਾਪਸ ਆਇਆ। ਨਿਰਮਲਾ ਉਹਦੇ ਕੋਲ ਉਹਦੇ ਆਉਣ ਦੀ ਖ਼ਬਰ ਸੁਣ ਕੇ ਤੇਜ਼ੀ ਨਾਲ ਉੱਠੀ ਤੇ ਉਹਦੇ ਕਮਰੇ ਦੇ ਦਰਵਾਜ਼ੇ 'ਤੇ ਆ ਕੇ ਬੋਲੀ, "ਭਰਾਵਾ, ਮਜ਼ਾਕ ਕੀਤਾ ਏ ਤਾਂ ਦੇ ਦੇਵੋ, ਦੁਖਾਰੀ ਨੂੰ ਸਤਾ ਕੇ ਕੀ ਮਿਲੇਗਾ?" ਜੀਆ ਰਾਮ ਇੱਕ ਪਲ ਦੇ ਲਈ ਹੈਰਾਨ ਹੋ ਉੱਠਿਆ। ਚੋਰ ਕਲਾ ਵਿੱਚ ਇਹ ਉਹਦਾ ਪਹਿਲਾ ਹੀ ਤਜਰਬਾ ਸੀ। ਉਹ ਕਠੋਰਤਾ ਜਿਸ ਦਾ ਹਿੰਸਾ ਨਾਲ ਮਨੋਰੰਜਨ ਹੁੰਦਾ, ਅਜੇ ਤੱਕ ਉਹਨੂੰ ਪ੍ਰਾਪਤ ਨਹੀਂ ਹੋਈ ਸੀ। ਜੇਕਰ ਉਹਦੇ ਕੋਲ ਸੰਦੂਕੜੀ ਹੁੰਦੀ ਤਾਂ ਉਹ ਫਿਰ ਇੰਨਾ ਮੌਕਾ ਮਿਲਦਾ ਕਿ ਉਹਨੂੰ ਰੱਖ ਆਵੇ, ਤਾਂ ਉਹ ਉਸ ਮੌਕੇ ਨੂੰ ਕਦੇ ਨਹੀਂ ਛੱਡਦਾ। ਪਰ ਸੰਦੂਕੜੀ ਉਸਦੇ ਹੱਥ ਤੋਂ ਨਿਕਲ ਚੁੱਕੀ ਸੀ। ਜ਼ਾਰਾਂ ਨੇ ਉਹਨੂੰ ਸਰਾਫੇ ਵਿੱਚ ਪਹੁੰਚਾ ਦਿੱਤਾ ਸੀ ਤੇ ਥੋੜ੍ਹੇ ਜਿਹੇ ਪੈਸਿਆਂ ਵਿੱਚ ਵੇਚ ਦਿੱਤਾ ਸੀ। ਚੋਰਾਂ ਦੀ ਝੂਠ ਦੇ ਸਿਵਾ ਹੋਰ ਕੌਣ ਰੱਖਿਆ ਕਰ ਸਕਦਾ ਹੈ? ਬੋਲਿਆ, "ਭਲਾ ਅੰਮੀ ਜੀ, ਮੈਂ ਤੁਹਾਡੇ ਨਾਲ ਮਜ਼ਾਕ ਕਿਉਂ ਕਰਾਂਗਾ? ਤੁਸੀਂ ਅਜੇ ਤੱਕ ਮੇਰੇ 'ਤੇ ਸ਼ੱਕ ਕਰਦੇ ਜਾ ਰਹੇ ਹੋ। ਮੈਂ ਕਹਿ ਚੁੱਕਿਆ ਹਾਂ ਕਿ ਮੈਂ ਰਾਤ ਨੂੰ ਘਰ ਵਿੱਚ ਨਹੀਂ ਸੀ, ਪਰ ਤੁਹਾਨੂੰ ਯਕੀਨ ਨਹੀਂ ਆਉਂਦਾ। ਬੜੇ ਦੁੱਖ ਦੀ ਗੱਲ ਹੈ ਕਿ ਮੈਨੂੰ ਤੁਸੀਂ ਇੰਨਾ ਘਟੀਆ ਸਮਝਦੇ ਹੋ।" ਨਿਰਮਲਾ ਨੇ ਹੰਝੂ ਪੂੰਝਦੇ ਹੋਏ ਕਿਹਾ, "ਮੈਂ ਤੇਰੇ 'ਤੇ ਸ਼ੱਕ ਨਹੀਂ ਕਰਦੀ ਭਰਾਵਾ, ਤੈਨੂੰ ਚੋਰ ਨਹੀਂ ਕਹਿੰਦੀ। ਮੈਂ ਸਮਝਿਆ ਸ਼ਾਇਦ ਮਖੌਲ ਹੀ ਕੀਤਾ ਹੋਵੇ।" ਜੀਆ ਰਾਮ ਨੇ ਉਹ ਚੋਰੀ ਦਾ ਸ਼ੱਕ ਕਿਸ ਤਰ੍ਹਾਂ ਕਰ ਸਕਦੀ ਸੀ? ਦੁਨੀਆ ਇਹੀ ਤਾਂ ਕਹੇਗੀ ਕਿ ਮੁੰਡੇ ਦੀ ਮਾਂ ਮਰ ਗਈ ਏ ਤਾਂ ਉਸ 'ਤੇ ਚੋਰੀ ਦਾ ਇਲਜ਼ਾਮ ਲਾਇਆ ਜਾ ਰਿਹਾ ਹੈ। ਮੇਰੇ ਮੂੰਹ 'ਤੇ ਹੀ ਕਾਲਖ ਲੱਗੇਗੀ। ਜੀਆ ਰਾਮ ਨੇ ਯਕੀਨ ਦਿਵਾਉਂਦਿਆਂ ਹੋਇਆਂ ਕਿਹਾ, "ਚਲੋ, ਮੈਂ ਦੇਖਾਂ ਆਖ਼ਰ ਲੈ ਕੌਣ ਗਿਆ? ਚੋਰ ਆਇਆ ਕਿਸ ਰਸਤੇ ਤੋਂ?" ਭੁੰਗੀ: "ਭਰਾਵਾ, ਤੂੰ ਚੋਰਾਂ ਦੇ ਆਉਣ ਦੀ ਕੀ ਕਹਿੰਦਾ ਏਂ? ਚੂਹੇ ਦੀ ਖੱਡ ਤੋਂ ਤਾਂ ਨਿਕਲ ਆਉਂਦੇ ਨੇ। ਇੱਥੇ ਤਾਂ ਚਾਰੇ ਪਾਸੇ ਖਿੜਕੀਆਂ ਨੇ।" ਜੀਆ ਰਾਮ: "ਚੰਗੀ ਤਰ੍ਹਾਂ ਲੱਭ ਲਿਆ ਏ?" ਨਿਰਮਲਾ: "ਸਾਰਾ ਘਰ ਛਾਣ ਮਾਰਿਆ। ਹੁਣ ਕਿੱਥੇ ਲੱਭਣ ਲਈ ਕਹਿੰਦੇ ਹੋ?"
ਜੀਆ ਰਾਮ: ਤੁਸੀਂ ਤਾਂ ਸੌ ਵੀ ਤਾਂ ਜਾਂਦੀਆਂ ਓ ਮੁਰਦਿਆਂ ਨਾਲ ਸ਼ਰਤ ਲਾ ਕੇ। 4 ਵਜੇ ਮੁਨਸ਼ੀ ਜੀ ਘਰ ਆਏ ਤਾਂ ਨਿਰਮਲਾ ਦੀ ਹਾਲਤ ਦੇਖ ਕੇ ਪੁੱਛਿਆ, ਕਿਸ ਤਰ੍ਹਾਂ ਦੀ ਤਬੀਅਤ ਹੈ? ਕਿਤੇ ਦਰਦ ਤਾਂ ਨਹੀਂ ਹੈ? ਇਹ ਕਹਿ ਕੇ ਉਹਨੇ ਆਸ਼ਾ ਨੂੰ ਗੋਦੀ ਵਿੱਚ ਚੁੱਕ ਲਿਆ। ਨਿਰਮਲਾ ਕੋਈ ਜਵਾਬ ਨਹੀਂ ਦੇ ਸਕੀ, ਫਿਰ ਰੋਣ ਲੱਗੀ। ਭੁੰਗੀ ਨੇ ਕਿਹਾ, ਇਸ ਤਰ੍ਹਾਂ ਕਦੇ ਨਹੀਂ ਹੋਇਆ ਸੀ। ਮੇਰੀ ਸਾਰੀ ਉਮਰ ਇਸ ਘਰ ਵਿੱਚ ਬੀਤ ਗਈ, ਅੱਜ ਤੱਕ ਇੱਕ ਪੈਸੇ ਦੀ ਚੋਰੀ ਨਹੀਂ ਹੋਈ। ਦੁਨੀਆ ਇਹੀ ਕਹੇਗੀ ਕਿ ਭੁੰਗੀ ਦਾ ਕੰਮ ਹੈ। ਹੁਣ ਤਾਂ ਭਗਵਾਨ ਹੀ ਇੱਜ਼ਤ ਰੱਖਣ। ਮੁਨਸ਼ੀ ਜੀ ਅਚਕਨ ਦੇ ਬਟਨ ਖੋਲ੍ਹ ਰਹੇ ਸਨ, ਫਿਰ ਬਟਨ ਬੰਦ ਕਰਦੇ ਹੋਏ ਬੋਲੇ, ਕੀ ਹੋਇਆ? ਕੋਈ ਚੀਜ਼ ਚੋਰੀ ਹੋ ਗਈ? ਭੁੰਗੀ: ਬਹੂ ਜੀ ਦੇ ਸਾਰੇ ਗਹਿਣੇ ਚੋਰੀ ਹੋ ਗਏ। ਮੁਨਸ਼ੀ ਜੀ: ਰੱਖੇ ਕਿੱਥੇ ਸਨ? ਨਿਰਮਲਾ ਨੇ ਸਿਸਕੀਆਂ ਲੈਂਦੇ ਹੋਏ ਰਾਤ ਦੀ ਸਾਰੀ ਘਟਨਾ ਦੱਸ ਦਿੱਤੀ, ਪਰ ਜੀਆ ਰਾਮ ਦੀ ਸੂਰਤ ਦੇ ਆਦਮੀ ਦੇ ਆਪਣੇ ਕਮਰੇ 'ਚੋਂ ਨਿਕਲਣ ਦੀ ਗੱਲ ਨਹੀਂ ਕਹੀ। ਮੁਨਸ਼ੀ ਜੀ ਨੇ ਠੰਡਾ ਸਾਹ ਭਰ ਕੇ ਕਿਹਾ, ਭਗਵਾਨ ਵੀ ਬੜਾ ਅਨਿਆਈ ਹੈ। ਜਿਹੜੇ ਮਰੇ ਹੋਏ ਨੇ, ਉਹਨਾਂ ਨੂੰ ਹੀ ਮਾਰਦਾ ਏ। ਲੱਗਦਾ ਏ ਕਿ ਮਾੜੇ ਦਿਨ ਆ ਗਏ ਨੇ। ਪਰ ਚੋਰ ਆਇਆ ਕਿੱਧਰੋਂ ਸੀ? ਕਿਤੇ ਪਾੜ ਤਾਂ ਨਹੀਂ ਲੱਗਿਆ? ਕਿਸੇ ਵੀ ਪਾਸੇ ਤੋਂ ਆਉਣ ਦਾ ਰਸਤਾ ਨਹੀਂ ਏ। ਮੈਂ ਤਾਂ ਕੋਈ ਇਸ ਤਰ੍ਹਾਂ ਦਾ ਪਾਪ ਨਹੀਂ ਕੀਤਾ ਜਿਸ ਦੀ ਮੈਨੂੰ ਇਹ ਸਜ਼ਾ ਮਿਲ ਰਹੀ ਹੋਵੇ। ਵਾਰ-ਵਾਰ ਕਹਿੰਦਾ ਰਿਹਾ, ਗਹਿਣਿਆਂ ਦਾ ਸੰਦੂਕੜਾ ਤਾਕੀ ਦੀ ਤਰ੍ਹਾਂ ਰੱਖੋ, ਪਰ ਕੌਣ ਸੁਣਦਾ ਏ ਮੇਰੀ? ਨਿਰਮਲਾ: ਮੈਂ ਕੀ ਜਾਣਦੀ ਸੀ ਕਿ ਇਹ ਲੋਹੜਾ ਹੋ ਜਾਵੇਗਾ। ਮੁਨਸ਼ੀ ਜੀ: ਇੰਨਾ ਤਾਂ ਜਾਣਦੀ ਸੀ ਕਿ ਸਾਰੇ ਦਿਨ ਬਰਾਬਰ ਨਹੀਂ ਹੁੰਦੇ। ਅੱਜ ਬਣਵਾਉਣ ਜਾਵਾਂ ਤਾਂ 10,000 ਤੋਂ ਘੱਟ ਨਹੀਂ ਲੱਗਣਗੇ। ਅੱਜ ਆਪਣੀ ਜਿਹੜੀ ਹਾਲਤ ਹੈ, ਉਹ ਤਾਂ ਤੇਰੇ ਕੋਲੋਂ ਲੁਕੀ ਨਹੀਂ। ਖਰਚ ਪੂਰਾ ਕਰਨਾ ਵੀ ਮੁਸ਼ਕਲ ਹੁੰਦਾ ਲੱਗਦਾ ਹੈ। ਗਹਿਣੇ ਕਿੱਥੋਂ ਬਣਨਗੇ? ਜਾਂਦਾ ਹਾਂ, ਪੁਲਿਸ ਨੂੰ ਦੱਸ ਕੇ ਆਉਂਦਾ ਹਾਂ, ਪਰ ਮਿਲਣ ਦੀ ਉਮੀਦ ਨਾ ਸਮਝਣਾ। ਨਿਰਮਲਾ ਨੇ ਕਿਹਾ, ਜਦੋਂ ਜਾਣਦੇ ਹੋ ਕਿ ਪੁਲਿਸ ਨੂੰ ਦੱਸਣ ਨਾਲ ਕੁਝ ਵੀ ਨਹੀਂ ਹੋਵੇਗਾ ਤਾਂ ਕਿਉਂ ਜਾ ਰਹੇ ਹੋ? ਮੁਨਸ਼ੀ ਜੀ: ਦਿਲ ਨਹੀਂ ਮੰਨਦਾ, ਹੋਰ ਕੀ। ਇੰਨਾ ਵੱਡਾ ਨੁਕਸਾਨ ਹੋਣ ਕਰਕੇ ਚੁੱਪਚਾਪ ਤਾਂ ਨਹੀਂ ਬੈਠਿਆ ਜਾਂਦਾ। ਨਿਰਮਲਾ: ਮਿਲਣ ਵਾਲੇ ਹੁੰਦੇ ਤਾਂ ਜਾਂਦੇ ਹੀ ਕਿਉਂ? ਤਕਦੀਰ 'ਚ ਨਹੀਂ ਸੀ ਤਾਂ ਕਿਸ ਤਰ੍ਹਾਂ ਰਹਿੰਦੇ? ਮੁਨਸ਼ੀ ਜੀ: ਤਕਦੀਰ 'ਚ ਹੋਣਗੇ ਤਾਂ ਮਿਲ ਜਾਣਗੇ, ਨਹੀਂ ਤਾਂ ਗਏ ਤਾਂ ਹੈਗੇ ਹੀ। ਮੁਨਸ਼ੀ ਜੀ ਕਮਰੇ ਤੋਂ ਬਾਹਰ ਨਿਕਲੇ। ਨਿਰਮਲਾ ਨੇ ਉਸ ਦਾ ਹੱਥ ਫੜ ਕੇ ਕਿਹਾ, ਮੈਂ ਕਹਿੰਦੀ ਹਾਂ ਨਾ ਜਾਓ। ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਲੈਣੇ ਦੇ ਦੇਣੇ ਪੈ ਜਾਣ। ਮੁਨਸ਼ੀ ਜੀ ਨੇ ਹੱਥ ਛੁਡਵਾ ਕੇ ਕਿਹਾ, ਤੂੰ ਵੀ ਬੱਚਿਆਂ ਵਰਗੀ ਜਿੱਦ ਕਰ ਰਹੀ ਹੈਂ। 10,000 ਦਾ ਨੁਕਸਾਨ ਇਸ ਤਰ੍ਹਾਂ ਦਾ ਨਹੀਂ ਹੈ ਜਿਸ ਨੂੰ ਮੈਂ ਉਂਝ ਹੀ ਬਰਦਾਸ਼ਤ ਕਰ ਲਵਾਂ। ਮੈਂ ਰੋ ਨਹੀਂ ਰਿਹਾ, ਪਰ ਮੇਰੇ ਦਿਲ 'ਚ ਜਿਹੜੀ ਬੀਤ ਰਹੀ ਹੈ, ਉਹ ਮੈਂ ਹੀ ਜਾਣਦਾ ਹਾਂ। ਇਹ ਸੱਟ ਮੇਰੇ ਕਾਲਜੇ 'ਤੇ ਲੱਗੀ ਹੈ। ਮੁਨਸ਼ੀ ਜੀ ਹੋਰ ਕੁਝ ਨਾ ਕੁਝ ਕਹਿ ਸਕੇ। ਗਲ 'ਚ ਜਿਵੇਂ ਕੁਝ ਫਸ ਗਿਆ ਹੋਵੇ। ਉਹ ਤੇਜ਼ੀ ਨਾਲ ਕਮਰੇ 'ਚੋਂ ਬਾਹਰ ਆਏ ਤੇ ਥਾਣੇ ਜਾ ਪਹੁੰਚੇ। ਥਾਣੇਦਾਰ ਉਹਨਾਂ ਦਾ ਬਹੁਤ ਲਿਹਾਜ਼ ਕਰਦਾ ਸੀ। ਉਹਨੂੰ ਇੱਕ ਵਾਰ ਰਿਸ਼ਵਤ ਦੇ ਮੁਕੱਦਮੇ ਤੋਂ ਬਰੀ ਕਰਾ ਚੁੱਕੇ ਸਨ। ਉਹਨਾਂ ਦੇ ਨਾਲ ਜਾਂਚ ਪੜਤਾਲ ਕਰਨ ਆ ਪਹੁੰਚਿਆ। ਨਾਂ ਸੀ ਅੱਲਾ ਯਾਰ ਖਾਂ।
ਸ਼ਾਮ ਹੋ ਗਈ। ਥਾਣੇਦਾਰ ਨੇ ਮਕਾਨ ਦੇ ਅੱਗੇ-ਪਿੱਛੇ ਘੁੰਮ ਕੇ ਦੇਖਿਆ। ਅੰਦਰ ਜਾ ਕੇ ਨਿਰਮਲਾ ਦੇ ਕਮਰੇ ਨੂੰ ਗੌਰ ਨਾਲ ਦੇਖਿਆ। ਉੱਪਰ ਦੇ ਮਨੇਰੇ ਦੀ ਜਾਂਚ ਕੀਤੀ। ਮੁਹੱਲੇ ਦੇ ਦੋ-ਚਾਰ ਆਦਮੀਆਂ ਨਾਲ ਹੌਲੀ ਦੇਣੀ ਕੁਝ ਗੱਲ ਕੀਤੀ ਤੇ ਫਿਰ ਮੁਨਸ਼ੀ ਜੀ ਨੂੰ ਬੋਲਿਆ, "ਜਨਾਬ, ਕਸਮ ਖ਼ੁਦਾ ਦੀ ਏ, ਇਹ ਕਿਸੇ ਬਾਹਰ ਦੇ ਆਦਮੀ ਦਾ ਕੰਮ ਨਹੀਂ। ਖ਼ੁਦਾ ਦੀ ਕਸਮ, ਜੇਕਰ ਕੋਈ ਬਾਹਰ ਦਾ ਆਦਮੀ ਨਿਕਲਿਆ ਤਾਂ ਅੱਜ ਤੋਂ ਹੀ ਥਾਣੇਦਾਰੀ ਕਰਨਾ ਛੱਡ ਦੇਵਾਂਗਾ। ਤੁਹਾਡੇ ਘਰ 'ਚ ਕੋਈ ਇਸ ਤਰ੍ਹਾਂ ਦਾ ਮੁਲਾਜ਼ਮ ਤਾਂ ਨਹੀਂ ਏ ਜਿਸ 'ਤੇ ਤੁਹਾਨੂੰ ਸ਼ੱਕ ਹੋਵੇ?" ਮੁਨਸ਼ੀ ਜੀ: "ਘਰ 'ਚ ਤਾਂ ਸਿਰਫ਼ ਮੈਰੀ ਏ।" ਥਾਣੇਦਾਰ: "ਭਾਈ, ਉਹ ਤਾਂ ਪਾਗਲ ਐ। ਇਹ ਤਾਂ ਬੜੇ ਸ਼ਾਤਰ ਦਾ ਕੰਮ ਐ, ਖ਼ੁਦਾ ਦੀ ਕਸਮ।" ਮੁਨਸ਼ੀ ਜੀ: "ਤਾਂ ਘਰ ਵਿੱਚ ਹੋਰ ਕੌਣ ਐ?" "ਮੇਰੇ ਦੋਵੇਂ ਮੁੰਡੇ ਨੇ, ਇਸਤਰੀ ਏ ਤੇ ਭੈਣ ਐ। ਇਹਨਾਂ 'ਚ ਮੈਂ ਸ਼ੱਕ ਕਿਸ ਤਰ੍ਹਾਂ ਕਰਾਂ?" ਥਾਣੇਦਾਰ: "ਖ਼ੁਦਾ ਦੀ ਕਸਮ, ਘਰ ਦੇ ਹੀ ਕਿਸੇ ਆਦਮੀ ਦਾ ਕੰਮ ਐ, ਚਾਹੇ ਉਹ ਕੋਈ ਵੀ ਹੋਵੇ। ਇੰਸ਼ਾ ਅੱਲਾਹ, ਦੋ-ਚਾਰ ਦਿਨਾਂ ਵਿੱਚ ਮੈਂ ਤੁਹਾਨੂੰ ਇਸ ਦੀ ਖ਼ਬਰ ਦੇ ਦੇਵਾਂਗਾ। ਇਹ ਨਹੀਂ ਕਿਹਾ ਜਾ ਸਕਦਾ ਕਿ ਮਾਲ ਵੀ ਸਭ ਮਿਲ ਜਾਵੇਗਾ, ਪਰ ਖ਼ੁਦਾ ਦੀ ਕਸਮ, ਚੋਰ ਜ਼ਰੂਰ ਫੜ ਲਵਾਂਗੇ।" ਥਾਣੇਦਾਰ ਚਲਾ ਗਿਆ ਤੇ ਮੁਨਸ਼ੀ ਜੀ ਨੇ ਆ ਕੇ ਨਿਰਮਲਾ ਨੂੰ ਉਹਦੀਆਂ ਗੱਲਾਂ ਦੱਸੀਆਂ। ਨਿਰਮਲਾ ਸਹਿਮ ਗਈ। "ਤੁਸੀਂ ਥਾਣੇਦਾਰ ਨੂੰ ਕਹਿ ਦਿਓ, ਤਫ਼ਤੀਸ਼ ਨਾ ਕਰੇ, ਤੁਹਾਡੇ ਪੈਰੀਂ ਪੈਂਦੀ ਆਂ।" ਮੁਨਸ਼ੀ ਜੀ: "ਆਖ਼ਰ ਕਿਉਂ?" ਨਿਰਮਲਾ: "ਹੁਣ ਕੀ ਦੱਸਾਂ? ਉਹ ਕਹਿ ਰਿਹਾ ਹੈ ਕਿ ਘਰ 'ਚ ਕੋਈ ਕਿਸੇ ਦਾ ਕੰਮ ਏ, ਘਰ 'ਚ ਹੀ ਕਿਸੇ ਦਾ ਕੰਮ ਏ।" ਮੁਨਸ਼ੀ ਜੀ: "ਉਹਨੂੰ ਬਕਣ ਦਿਓ।" ਜੀਆ ਰਾਮ ਆਪਣੇ ਕਮਰੇ ਵਿੱਚ ਬੈਠਾ ਭਗਵਾਨ ਨੂੰ ਯਾਦ ਕਰ ਰਿਹਾ ਸੀ। ਉਹਦੇ ਮੂੰਹ 'ਤੇ ਹਵਾਈਆਂ ਉੱਡ ਰਹੀਆਂ ਸਨ। ਸੁਣ ਚੁੱਕਿਆ ਸੀ ਕਿ ਪੁਲਿਸ ਵਾਲੇ ਚਿਹਰੇ ਤੋਂ ਹੀ ਪਛਾਣ ਲੈਂਦੇ ਨੇ। ਬਾਹਰ ਨਿਕਲਣ ਦੀ ਹਿੰਮਤ ਨਹੀਂ ਪੈਂਦੀ ਸੀ। ਦੋਵਾਂ ਆਦਮੀਆਂ 'ਚ ਕੀ ਗੱਲ ਹੋ ਰਹੀਆਂ ਨੇ, ਇਹ ਜਾਣਨ ਦੇ ਲਈ ਉਹ ਤੜਫ਼ ਰਿਹਾ ਸੀ। ਜਿਉਂ ਹੀ ਥਾਣੇਦਾਰ ਚਲਾ ਗਿਆ ਤਾਂ ਭੁੰਗੀ ਕਿਸੇ ਕੰਮ ਤੋਂ ਬਾਹਰ ਨਿਕਲੀ। ਜੀਆ ਰਾਮ ਨੇ ਪੁੱਛਿਆ, "ਥਾਣੇਦਾਰ ਕੀ ਕਹਿ ਰਿਹਾ ਸੀ, ਭੁੰਗੀ?" ਭੁੰਗੀ ਨੇ ਕੋਲ ਆ ਕੇ ਕਿਹਾ, "ਦਾੜ੍ਹੀ ਸੜਿਆ ਕਹਿੰਦਾ ਏ, ਘਰ ਦੇ ਕਿਸੇ ਆਦਮੀ ਦਾ ਕੰਮ ਐ, ਬਾਹਰ ਦਾ ਕੋਈ ਨਹੀਂ ਐ।" ਜੀਆ ਰਾਮ: "ਬਾਬੂ ਜੀ ਨੇ ਕੁਝ ਕਿਹਾ?" ਭੁੰਗੀ: "ਕੁਝ ਤਾਂ ਨਹੀਂ ਕਿਹਾ, ਖੜ੍ਹੇ ਹੂੰ-ਹੂੰ ਕਰਦੇ ਰਹੇ। ਘਰ 'ਚ ਇੱਕ ਭੁੰਗੀ ਹੀ ਗ਼ੈਰ ਏ, ਹੋਰ ਤਾਂ ਸਭ ਆਪਣੇ ਹੀ ਨੇ।" ਜੀਆ ਰਾਮ: "ਮੈਂ ਵੀ ਤਾਂ ਗ਼ੈਰ ਹਾਂ, ਤੂੰ ਹੀ ਕਿਉਂ?" ਭੁੰਗੀ: "ਤੁਸੀਂ ਗ਼ੈਰ ਕਿਉਂ ਓ ਭਰਾਵਾ?" ਜੀਆ ਰਾਮ: "ਬਾਬੂ ਜੀ ਨੇ ਥਾਣੇਦਾਰ ਨੂੰ ਕਿਹਾ ਨਹੀਂ, ਘਰ 'ਚ ਉਹਨਾਂ ਨੂੰ ਕਿਸੇ 'ਤੇ ਸ਼ੱਕ ਨਹੀਂ ਏ?" ਭੁੰਗੀ: "ਕੁਝ ਤਾਂ ਕਹਿੰਦੇ ਨਹੀਂ ਸੁਣਿਆ। ਵਿਚਾਰੇ ਥਾਣੇਦਾਰ ਨੇ ਭਲਾ ਹੀ ਕਿਹਾ ਕਿ ਭੁੰਗੀ ਤਾਂ ਪਾਗਲ ਐ, ਉਹ ਕੀ ਚੋਰੀ ਕਰੇਗੀ। ਬਾਬੂ ਜੀ ਨੇ ਤਾਂ ਮੈਨੂੰ ਫਸਾ ਹੀ ਦਿੱਤਾ ਸੀ।" ਜੀਆ ਰਾਮ: "ਤਦ ਤਾਂ ਤੂੰ ਵੀ ਨਿਕਲ ਗਈ, ਇਕੱਲਾ ਮੈਂ ਹੀ ਰਹਿ ਗਿਆ।
ਤੂੰ ਹੀ ਦੱਸ, ਤੂੰ ਮੈਨੂੰ ਉਸ ਦਿਨ ਘਰ ਵਿੱਚ ਦੇਖਿਆ ਸੀ? ਭੁੰਗੀ: ਨਹੀਂ ਭਰਾਵਾ, ਤੁਸੀਂ ਤਾਂ ਥੀਏਟਰ ਦੇਖਣ ਗਏ ਸੀ। ਜੀਆ ਰਾਮ: ਗਵਾਹੀ ਦੇਵੇਂਗੀ ਨਾ? ਭੁੰਗੀ: ਕੀ ਕਹਿੰਦਾ ਏਂ ਭਰਾਵਾ, ਬਹੂ ਜੀ ਤਾਂ ਤਫ਼ਤੀਸ਼ 'ਤੇ ਹੀ ਬੰਦ ਕਰਾ ਦੇਵੇਗੀ। ਜੀਆ ਰਾਮ: ਸੱਚ? ਭੁੰਗੀ: ਹਾਂ ਭਰਾਵਾ, ਵਾਰ-ਵਾਰ ਕਹਿੰਦੀ ਏ ਤਫ਼ਤੀਸ਼ ਨਾ ਕਰਵਾਓ, ਗਹਿਣੇ ਗਏ ਜਾਣ ਦਿਓ, ਪਰ ਬਾਬੂ ਜੀ ਮੰਨਦੇ ਨਹੀਂ। 5-6 ਦਿਨਾਂ ਤੱਕ ਜੀਆ ਰਾਮ ਨੇ ਢਿੱਡ ਭਰ ਕੇ ਭੋਜਨ ਨਹੀਂ ਕੀਤਾ। ਕਦੇ ਦੋ-ਚਾਰ ਬੁਰਕੀਆਂ ਖਾ ਲੈਂਦਾ, ਕਦੇ ਕਹਿ ਦਿੰਦਾ ਭੁੱਖ ਨਹੀਂ ਏ। ਉਹਦੇ ਚਿਹਰੇ ਦਾ ਰੰਗ ਉੱਡਿਆ ਰਹਿੰਦਾ ਸੀ। ਰਾਤ ਜਾਗਦਿਆਂ ਜਾਗਦਿਆਂ ਕੱਟਦਾ, ਹਰ ਪਲ ਥਾਣੇਦਾਰ ਦਾ ਡਰ ਲੱਗਿਆ ਰਹਿੰਦਾ। ਜੇਕਰ ਉਹ ਜਾਣਦਾ ਕਿ ਮਾਮਲਾ ਇੰਨਾ ਜ਼ੋਰ ਫੜੇਗਾ ਤਾਂ ਕਦੇ ਇਸ ਤਰ੍ਹਾਂ ਦਾ ਕੰਮ ਨਾ ਕਰਦਾ, ਪਰ ਹੁਣ ਭਾਂਡਾ ਫੁੱਟਦਾ ਹੋਇਆ ਲੱਗਦਾ ਸੀ। ਮਾੜੇ ਭਾਗਾਂ ਵਾਲਾ ਥਾਣੇਦਾਰ ਜਿਸ ਢੰਗ ਨਾਲ ਛਾਣਬੀਣ ਕਰ ਰਿਹਾ ਸੀ, ਉਸ ਨਾਲ ਜੀਆ ਰਾਮ ਨੂੰ ਬੜਾ ਡਰ ਲੱਗਦਾ ਸੀ। ਸੱਤਵੇਂ ਦਿਨ ਸ਼ਾਮ ਦੇ ਸਮੇਂ ਘਰ ਵਾਪਸ ਆਇਆ ਤਾਂ ਬਹੁਤ ਚਿੰਤਾ ਲੱਗੀ ਹੋਈ ਸੀ। ਅੱਜ ਤੱਕ ਉਹਨੂੰ ਬਚਣ ਦੀ ਕੁਝ ਆਸ ਨਹੀਂ ਸੀ। ਮਾਲ ਅਜੇ ਤੱਕ ਕਿਤੇ ਫੜਿਆ ਨਹੀਂ ਗਿਆ ਸੀ, ਪਰ ਅੱਜ ਉਸ ਮਾਲ ਦੇ ਫੜੇ ਜਾਣ ਦੀ ਖ਼ਬਰ ਮਿਲ ਗਈ ਸੀ। ਕਿਸੇ ਵੀ ਪਲ ਥਾਣੇਦਾਰ ਕਾਂਸਟੇਬਲ ਨੂੰ ਲੈ ਕੇ ਆਉਂਦਾ ਹੋਵੇਗਾ। ਬਚਣ ਦਾ ਕੋਈ ਉਪਾਅ ਨਹੀਂ। ਥਾਣੇਦਾਰ ਨੂੰ ਰਿਸ਼ਵਤ ਦੇਣ ਲਈ ਉਮੀਦ ਏ ਕਿ ਮੁਕੱਦਮੇ ਨੂੰ ਦਬਾ ਦੇਵੇ। ਫਿਰ ਵੀ ਸਾਰੇ ਸ਼ਹਿਰ ਵਿੱਚ ਅਫ਼ਵਾਹ ਸੀ ਕਿ ਬੇਟੇ ਨੇ ਹੀ ਮਾਲ ਉਡਾਇਆ। ਮਾਲ ਮਿਲ ਜਾਣ 'ਤੇ ਤਾਂ ਗਲੀ-ਗਲੀ ਗੱਲ ਫੈਲ ਜਾਵੇਗੀ, ਫਿਰ ਉਹ ਕਿਸੇ ਨੂੰ ਮੂੰਹ ਨਹੀਂ ਦਿਖਾ ਸਕੇਗਾ। ਮੁਨਸ਼ੀ ਜੀ ਕਚਹਿਰੀ ਤੋਂ ਵਾਪਸ ਆਏ ਤਾਂ ਘਬਰਾਏ ਹੋਏ ਸਨ। ਸਿਰ ਫੜ ਕੇ ਮੰਜੀ 'ਤੇ ਬੈਠ ਗਏ। ਨਿਰਮਲਾ ਨੇ ਕਿਹਾ, ਕੱਪੜੇ ਕਿਉਂ ਨਹੀਂ ਲਾਹੁੰਦੇ? ਅੱਜ ਤਾਂ ਹੋਰ ਦਿਨਾਂ ਤੋਂ ਵੀ ਦੇਰ ਹੋ ਗਈ। ਮੁਨਸ਼ੀ ਜੀ: ਕੀ ਕੱਪੜੇ ਲਾਹਵਾਂ? ਤੂੰ ਕੁਝ ਸੁਣਿਆ? ਨਿਰਮਲਾ: ਕੀ ਗੱਲ ਐ? ਮੈਂ ਤਾਂ ਕੁਝ ਨਹੀਂ ਸੁਣਿਆ। ਮੁਨਸ਼ੀ ਜੀ: ਮਾਲ ਬਰਾਮਦ ਹੋ ਗਿਆ ਹੈ। ਹੁਣ ਜੀਆ ਦਾ ਬਚਣਾ ਮੁਸ਼ਕਲ ਹੈ। ਨਿਰਮਲਾ ਨੂੰ ਹੈਰਾਨੀ ਨਹੀਂ ਹੋਈ। ਉਹਦੇ ਚਿਹਰੇ 'ਤੇ ਇਸ ਤਰ੍ਹਾਂ ਲੱਗਿਆ ਜਿਵੇਂ ਉਹਨੂੰ ਇਸ ਗੱਲ ਦਾ ਪਤਾ ਸੀ। ਬੋਲੀ, ਮੈਂ ਤਾਂ ਪਹਿਲਾਂ ਹੀ ਕਹਿ ਰਹੀ ਸੀ ਥਾਣੇ 'ਚ ਨਾ ਦੱਸੋ। ਮੁਨਸ਼ੀ ਜੀ: ਤੈਨੂੰ ਜੀਆ 'ਤੇ ਸ਼ੱਕ ਸੀ? ਨਿਰਮਲਾ: ਸ਼ੱਕ ਕਿਉਂ ਨਹੀਂ ਸੀ? ਮੈਂ ਉਹਨੂੰ ਆਪਣੇ ਕਮਰੇ ਤੋਂ ਨਿਕਲਦਿਆਂ ਹੋਏ ਦੇਖਿਆ ਸੀ। ਮੁਨਸ਼ੀ ਜੀ: ਫਿਰ ਤੂੰ ਮੈਨੂੰ ਕਿਉਂ ਨਹੀਂ ਦੱਸ ਦਿੱਤਾ? ਨਿਰਮਲਾ: ਇਹ ਗੱਲ ਮੇਰੇ ਕਹਿਣ ਦੀ ਨਹੀਂ ਸੀ। ਤੁਹਾਡੇ ਦਿਲ ਵਿੱਚ ਜ਼ਰੂਰ ਆਉਂਦਾ ਕਿ ਇਹ ਈਰਖਾ ਨਾਲ ਤੋਹਮਤ ਲਾ ਰਹੀ ਹੈ। ਕਹੋ, ਇਹ ਖ਼ਿਆਲ ਆਉਂਦਾ ਕਿ ਨਹੀਂ? ਝੂਠ ਨਾ ਬੋਲਣਾ। ਮੁਨਸ਼ੀ ਜੀ: ਸੰਭਵ ਹੈ। ਮੈਂ ਨਾਂਹ ਨਹੀਂ ਕਰ ਸਕਦਾ। ਫਿਰ ਵੀ ਉਸ ਹਾਲਤ 'ਚ ਤੈਨੂੰ ਮੈਨੂੰ ਦੱਸ ਦੇਣਾ ਚਾਹੀਦਾ ਸੀ। ਰਿਪੋਰਟ ਦੀ ਨੌਬਤ ਹੀ ਨਾ ਆਉਂਦੀ। ਤੂੰ ਆਪਣੀ ਨੇਕਨਾਮੀ ਦੀ ਤਾਂ ਚਿੰਤਾ ਕੀਤੀ, ਪਰ ਇਹ ਨਾ ਸੋਚਿਆ ਕਿ ਨਤੀਜਾ ਕੀ ਹੋਵੇਗਾ। ਹੁਣ ਥਾਣੇ ਤੋਂ ਆ ਰਿਹਾ ਹਾਂ। ਅੱਲਾ ਯਾਰ ਖਾਂ ਆਉਂਦਾ ਹੀ ਹੋਵੇਗਾ। ਨਿਰਮਲਾ ਨੇ ਨਿਰਾਸ਼ ਹੋ ਕੇ ਪੁੱਛਿਆ, ਫਿਰ ਹੁਣ?
ਮੁਨਸ਼ੀ ਜੀ ਨੇ ਅਸਮਾਨ ਦੇ ਵੱਲ ਦੇਖ ਕੇ ਕਿਹਾ, "ਫਿਰ ਜਿਸ ਤਰ੍ਹਾਂ ਭਗਵਾਨ ਦੀ ਮਰਜ਼ੀ। 1000-2000 ਰੁਪਏ ਰਿਸ਼ਵਤ ਦੇਣ ਦੇ ਲਈ ਹੁੰਦੇ ਤਾਂ ਸ਼ਾਇਦ ਮਾਮਲਾ ਢਕਿਆ ਜਾਂਦਾ। ਪਰ ਮੇਰੀ ਹਾਲਤ ਤਾਂ ਤੂੰ ਜਾਣਦੀ ਏਂ। ਤਕਦੀਰ ਖੋਟੀ ਐ, ਹੋਰ ਕੁਝ ਨਹੀਂ। ਪਾਪ ਤਾਂ ਮੈਂ ਕੀਤਾ ਏ, ਸਜ਼ਾ ਕੌਣ ਭੋਗੇਗਾ? ਇੱਕ ਮੁੰਡਾ ਸੀ, ਉਹਦੀ ਇਹ ਹਾਲਤ ਹੋਈ, ਦੂਜੇ ਦੀ ਇਹ ਹਾਲਤ ਹੋ ਰਹੀ ਹੈ। ਨਲਾਇਕ ਸੀ, ਗੁਸਤਾਖ਼ ਸੀ, ਕੰਮਚੋਰ ਸੀ, ਪਰ ਸੀ ਤਾਂ ਮੇਰਾ ਆਪਣਾ ਹੀ ਪੁੱਤਰ। ਕਦੇ ਨਾ ਕਦੇ ਸਮਝ ਹੀ ਜਾਂਦਾ, ਇਹ ਸੱਟ ਨਹੀਂ ਸਹੀ ਜਾਵੇਗੀ।" ਨਿਰਮਲਾ: "ਜੇਕਰ ਕੁਝ ਦੇ ਦਵਾ ਕੇ ਜਾਨ ਬਚ ਸਕੇ ਤਾਂ ਮੈਂ ਰੁਪਇਆਂ ਦਾ ਪ੍ਰਬੰਧ ਕਰ ਦੇਵਾਂ।" ਮੁਨਸ਼ੀ ਜੀ: "ਕੀ ਕਰ ਸਕਦੀ ਐਂ? ਕਿੰਨੇ ਰੁਪਏ ਦੇ ਸਕਦੀ ਐਂ?" ਨਿਰਮਲਾ: "ਕਿੰਨੇ ਚਾਹੀਦੇ ਹੋਣਗੇ?" ਮੁਨਸ਼ੀ ਜੀ: "1000 ਤੋਂ ਘੱਟ ਸ਼ਾਇਦ ਗੱਲ ਨਾ ਬਣ ਸਕੇ। ਮੈਂ ਮੁਕੱਦਮੇ 'ਚ ਉਸ ਤੋਂ 1000 ਲਏ ਸੀ, ਉਹ ਕਸਰ ਅੱਜ ਕੱਢੇਗਾ।" ਨਿਰਮਲਾ: "ਹੋ ਜਾਵੇਗਾ, ਹੁਣੇ ਥਾਣੇ ਜਾਓ।" ਮੁਨਸ਼ੀ ਜੀ ਨੂੰ ਥਾਣੇ ਵਿੱਚ ਬਹੁਤ ਦੇਰ ਲੱਗੀ। ਇਕਾਂਤ 'ਚ ਗੱਲਬਾਤ ਕਰਨ ਦਾ ਬਹੁਤ ਦੇਰ ਨਾਲ ਮੌਕਾ ਮਿਲਿਆ। ਅੱਲਾ ਯਾਰ ਖਾਂ ਪੁਰਾਣਾ ਖੁੰਢ ਸੀ। ਬੜੀ ਮੁਸ਼ਕਲ ਨਾਲ ਮੰਨਿਆ। 500 ਰੁਪਏ ਲੈ ਕੇ ਵੀ ਅਹਿਸਾਨ ਦਾ ਬੋਝ ਸਿਰ 'ਤੇ ਲੱਦ ਹੀ ਦਿੱਤਾ। ਕੰਮ ਹੋ ਗਿਆ। ਵਾਪਸ ਆ ਕੇ ਬੋਲੇ, "ਲੈ ਭਾਈ, ਬਾਜ਼ੀ ਜਿੱਤ ਲਈ, ਰੁਪਏ ਤੂੰ ਦਿੱਤੇ, ਪਰ ਕੰਮ ਮੇਰੀ ਜ਼ੁਬਾਨ ਨੇ ਹੀ ਕੀਤਾ। ਬੜੀਆਂ ਮੁਸ਼ਕਲਾਂ ਨਾਲ ਰਾਜ਼ੀ ਹੋਇਆ। ਇਹ ਵੀ ਯਾਦ ਰਹੇਗਾ। ਜੀਆ ਰਾਮ ਭੋਜਨ ਕਰ ਚੁੱਕਿਆ ਏ।" ਨਿਰਮਲਾ: "ਕਿੱਥੇ? ਉਹ ਤਾਂ ਅਜੇ ਘੁੰਮ ਕੇ ਵਾਪਸ ਨਹੀਂ ਆਇਆ।" ਮੁਨਸ਼ੀ ਜੀ: 12 ਤਾਂ ਵੱਜ ਗਏ ਨੇ। ਨਿਰਮਲਾ: "ਕਈ ਵਾਰ ਜਾ ਕੇ ਦੇਖ ਆਈ ਹਾਂ, ਕਮਰੇ ਵਿੱਚ ਹਨੇਰਾ ਪਿਆ ਹੋਇਆ।" ਮੁਨਸ਼ੀ ਜੀ: "ਤੇ ਸੀਆ ਰਾਮ?" ਨਿਰਮਲਾ: "ਉਹ ਤਾਂ ਖਾ ਪੀ ਕੇ ਸੌਂ ਗਏ ਨੇ।" ਮੁਨਸ਼ੀ ਜੀ: "ਉਹਨੂੰ ਪੁੱਛਿਆ ਨਹੀਂ ਜੀਆ ਕਿੱਥੇ ਹੈ?" ਨਿਰਮਲਾ: "ਉਹ ਤਾਂ ਕਹਿੰਦੇ ਨੇ ਮੈਨੂੰ ਕੁਝ ਕਹਿ ਕੇ ਹੀ ਨਹੀਂ ਗਿਆ।" ਮੁਨਸ਼ੀ ਜੀ ਨੂੰ ਕੁਝ ਸ਼ੱਕ ਹੋਇਆ। ਸੀਆ ਰਾਮ ਨੂੰ ਜਗਾ ਕੇ ਪੁੱਛਿਆ, "ਤੈਨੂੰ ਜੀਆ ਰਾਮ ਨੇ ਕੁਝ ਕਿਹਾ ਤਾਂ ਨਹੀਂ ਕਿ ਉਹ ਕਦੋਂ ਤੱਕ ਵਾਪਸ ਆਵੇਗਾ? ਗਿਆ ਕਿੱਥੇ?" ਸੀਆ ਰਾਮ ਨੇ ਸਿਰ 'ਚ ਖਾਜ ਕਰਦਿਆਂ ਹੋਇਆਂ ਤੇ ਅੱਖਾਂ ਮਲਦਿਆਂ ਹੋਇਆਂ ਕਿਹਾ, "ਮੈਨੂੰ ਕੁਝ ਨਹੀਂ ਪਤਾ।" ਮੁਨਸ਼ੀ ਜੀ: "ਕੱਪੜੇ ਸਾਰੇ ਪਾ ਕੇ ਗਿਆ ਏ?" ਸੀਆ ਰਾਮ: "ਜੀ ਨਹੀਂ, ਕੁਰਤਾ ਤੇ ਧੋਤੀ।" ਮੁਨਸ਼ੀ ਜੀ: "ਜਾਣ ਵੇਲੇ ਖੁਸ਼ ਸੀ ਕਿ ਨਾ?" ਸੀਆ ਰਾਮ: "ਖੁਸ਼ ਤਾਂ ਨਹੀਂ ਲੱਗਦਾ ਸੀ। ਕਈ ਵਾਰ ਅੰਦਰ ਆਉਣ ਦਾ ਇਰਾਦਾ ਕੀਤਾ, ਪਰ ਦੇਹਲੀ ਤੋਂ ਹੀ ਵਾਪਸ ਹੋ ਗਿਆ।" ਕਈ ਮਿੰਟ ਤੱਕ ਸਾਇਬਾਨ ਵਿੱਚ ਖੜ੍ਹੇ ਰਹੇ। ਤੁਰਨ ਲੱਗੇ ਤਾਂ ਅੱਖਾਂ ਪੂੰਝ ਰਹੇ ਸਨ। ਪਿਛਲੇ ਕਈ ਦਿਨਾਂ ਤੋਂ ਉਹ ਅਕਸਰ ਰੋਇਆ ਕਰਦੇ ਸਨ। ਮੁਨਸ਼ੀ ਜੀ ਨੇ ਠੰਡਾ ਸਾਹ ਲਿਆ, ਜਿਵੇਂ ਜੀਵਨ 'ਚ ਹੁਣ ਕੁਝ ਨਹੀਂ ਰਿਹਾ, ਤੇ ਨਿਰਮਲਾ ਨੂੰ ਬੋਲੇ, "ਤੂੰ ਕੀਤਾ ਤਾਂ ਆਪਣੀ ਸਮਝ ਤੋਂ ਭਲੇ ਦੇ ਲਈ ਹੀ ਹੈ, ਪਰ ਕੋਈ ਦੁਸ਼ਮਣ ਵੀ ਮੇਰੇ 'ਤੇ ਇਸ ਤਰ੍ਹਾਂ ਤੋਂ ਕਠੋਰ ਹਮਲਾ ਨਹੀਂ ਕਰ ਸਕਦਾ ਸੀ। ਜੀਆ ਰਾਮ ਦੀ ਮਾਤਾ ਹੁੰਦੀ ਤਾਂ ਉਹ ਇਹ ਸੰਕੋਚ ਕਰਦੀ? ਕਦੇ ਨਹੀਂ।"
ਨਿਰਮਲਾ ਬੋਲੀ, "ਜ਼ਰਾ ਡਾਕਟਰ ਸਾਹਿਬ ਦੇ ਘਰ ਕਿਉਂ ਨਹੀਂ ਜਾਂਦੇ? ਸ਼ਾਇਦ ਉੱਥੇ ਬੈਠੇ ਹੋਣ। ਕਈ ਮੁੰਡੇ ਰੋਜ਼ ਆਉਂਦੇ ਨੇ। ਉਹਨਾਂ ਤੋਂ ਪੁੱਛੋ, ਸ਼ਾਇਦ ਕੁਝ ਪਤਾ ਲੱਗ ਜਾਵੇ। ਪੈਰ ਬੋਚ-ਬੋਚ ਕੇ ਚੱਲਣ 'ਚ ਵੀ ਤੁਹਮਤ ਲੱਗ ਗਈ ਹੈ।" ਮੁਨਸ਼ੀ ਜੀ ਨੇ ਜਿਵੇਂ ਖੁੱਲ੍ਹੀ ਹੋਈ ਖਿੜਕੀ ਨੂੰ ਕਿਹਾ, "ਹਾਂ, ਜਾਂਦਾ ਹਾਂ, ਹੋਰ ਕੀ ਕਰਾਂਗਾ?" ਮੁਨਸ਼ੀ ਜੀ ਬਾਹਰ ਆਏ ਤਾਂ ਦੇਖਿਆ ਡਾਕਟਰ ਖੜ੍ਹੇ ਨੇ। ਹੈਰਾਨ ਹੋ ਕੇ ਪੁੱਛਿਆ, "ਕੀ ਤੁਸੀਂ ਦੇਰ ਤੋਂ ਇੱਥੇ ਖੜ੍ਹੇ ਹੋ?" ਡਾਕਟਰ: "ਜੀ ਨਹੀਂ, ਹੁਣੇ ਆਇਆ ਹਾਂ। ਤੁਸੀਂ ਇਸ ਵੇਲੇ ਕਿੱਥੇ ਜਾ ਰਹੇ ਹੋ? 12:30 ਹੋ ਗਏ ਨੇ।" ਮੁਨਸ਼ੀ ਜੀ: "ਤੁਹਾਡੇ ਹੀ ਵੱਲ ਆ ਰਿਹਾ ਸੀ। ਜੀਆ ਰਾਮ ਹੁਣ ਤੱਕ ਘੁੰਮ ਕੇ ਨਹੀਂ ਆਇਆ। ਤੁਹਾਡੇ ਵੱਲ ਤਾਂ ਨਹੀਂ ਆਇਆ ਸੀ?" ਡਾਕਟਰ ਨੇ ਮੁਨਸ਼ੀ ਜੀ ਦੇ ਦੋਵੇਂ ਹੱਥ ਫੜ ਲਏ ਤੇ ਇੰਨਾ ਹੀ ਕਹਿ ਸਕੇ, "ਭਾਈ ਸਾਹਿਬ, ਹੁਣ ਹੌਸਲੇ ਤੋਂ ਕੰਮ।" ਮੁਨਸ਼ੀ ਜੀ ਗੋਲੀ ਖਾਧੇ ਮਨੁੱਖ ਦੇ ਵਾਂਗ ਜ਼ਮੀਨ 'ਤੇ ਡਿੱਗ ਪਏ। ਧੰਨਵਾਦ।